ਦਲ ਬਦਲੂਆਂ ਨੂੰ ਕੀ ਕਹੋਗੇ ਜਿਹੜੇ ਅੰਗੁਰਾਲ ਸੀ, ਉਹਨਾਂ ਨੂੰ ਜ਼ਿੰਮੇਵਾਰੀ?
ਉਹਨਾਂ ਨੂੰ ਕੀ ਕਹਿਣਾ, ਛੱਡ ਪਰਾਂ ਯਾਰ, ਉਹਨਾਂ ਨੂੰ ਕਹਿਣਾ, ਉਹਨਾਂ ਨੂੰ ਲੋਕ ਕਹਿਣਗੇ। ਅਸੀਂ ਹੁਣੇ
ਕਿਸ ਤਰ੍ਹਾਂ ਦੇਖਦੇ ਹੋ, ਪ੍ਰਚਾਰ ਆਰੰਭ ਕਰ ਦਿੱਤਾ, ਕਿਹੜੇ ਉਹ ਮੁੱਦੇ ਹੋਣਗੇ ਜਿਸ ਆਧਾਰ ਤੇ ਚੋਣ ਜਿੱਤਣ ਦਾ ਦਾਅਵਾ ਕੀਤਾ ਜਾ ਰਿਹਾ?
ਅਸੀਂ ਦੋ ਤਿੰਨ ਮੁੱਦੇ ਜਿਹੜੇ ਸਟੇਟ ਦੇ ਤਾਂ ਹੈ ਹੀ ਆ, ਜ਼ਿਆਦਾਤਰ ਅਸੀਂ ਉਹ ਮੁੱਦੇ ਤੇ ਸਾਡੀ ਪਾਰਟੀ ਦੇ ਸਰਵੇ ਕਰਕੇ ਜਿਹੜੇ ਹਲਕੇ ਦੇ ਮੁੱਦੇ, ਜਿਹੜੇ ਹਲਕੇ ਦੇ ਲੋਕਾਂ ਦੀਆਂ ਲੋੜਾਂ, ਸੀਵਰੇਜ ਦੀਆਂ, ਕੂੜੇ ਦੀਆਂ, ਡੰਪ ਦੀਆਂ, ਬਿਜਲੀ ਦੇ ਖੰਭਿਆਂ ਦੀਆਂ।
ਕਿੰਨੀ ਕੁ ਲੀਡ ਰਹਿਣ ਵਾਲੀ ਹੈ, ਕੀ ਲੱਗਦਾ?
ਤੁਸੀਂ ਮੈਂ ਕਿਹਾ ਲੀਡ ਦੇਖੀ ਜਾਓ, ਤੁਹਾਨੂੰ ਕੱਲ ਪਰਸੋਂ ਦੱਸ ਦਿਆਂ।
ਜਲੰਧਰ ਜਿਮਨੀ ਚੋਣ ਦੇ ਵਿੱਚ ਪ੍ਰਚਾਰ ਹੈ ਜਿਹੜਾ ਉਹ ਸਿਖਰਾਂ ਤੇ ਪਹੁੰਚਣ ਜਾ ਰਿਹਾ। ਸਾਡੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ। ਧਾਲੀਵਾਲ ਸਰ, Rozana Spokesman ਤੇ ਬਹੁਤ ਬਹੁਤ ਸਵਾਗਤ।
ਬਹੁਤ ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ। ਅਸੀਂ ਹੁਣੇ
ਕਿਸ ਤਰ੍ਹਾਂ ਦੇਖਦੇ ਹੋ, ਪ੍ਰਚਾਰ ਆਰੰਭ ਕਰ ਦਿੱਤਾ, ਕਿਹੜੇ ਉਹ ਮੁੱਦੇ ਹੋਣਗੇ ਜਿਸ ਆਧਾਰ ਤੇ ਚੋਣ ਜਿੱਤਣ ਦਾ ਦਾਅਵਾ ਕੀਤਾ ਜਾ ਰਿਹਾ?
ਅਸੀਂ ਦੋ ਤਿੰਨ ਮੁੱਦੇ ਜਿਹੜੇ ਸਟੇਟ ਦੇ ਤਾਂ ਹੈ ਹੀ ਆ, ਜ਼ਿਆਦਾਤਰ ਅਸੀਂ ਉਹ ਮੁੱਦੇ ਤੇ ਸਾਡੀ ਪਾਰਟੀ ਦੇ ਸਰਵੇ ਕਰਕੇ ਜਿਹੜੇ ਹਲਕੇ ਦੇ ਮੁੱਦੇ, ਜਿਹੜੇ ਹਲਕੇ ਦੇ ਲੋਕਾਂ ਦੀਆਂ ਲੋੜਾਂ, ਸੀਵਰੇਜ ਦੀਆਂ, ਕੂੜੇ ਦੀਆਂ, ਡੰਪ ਦੀਆਂ, ਬਿਜਲੀ ਦੇ ਖੰਭਿਆਂ ਦੀਆਂ, ਪੀਣ ਵਾਲੇ ਪਾਣੀ ਦੀਆਂ, ਟਰੀਟਮੈਂਟ ਪਲਾਂਟ ਲਗਾਉਣ ਦੀਆਂ, ਉਹ ਮੁੱਦੇ ਅਸੀਂ ਸਾਰੇ ਦੱਸਿਆ ਕਿ ਇਹਨਾਂ ਮੁੱਦਿਆਂ ਤੇ ਅਸੀਂ ਕੰਮ ਕਰਾਂਗੇ, ਕਿਉਂਕਿ ਪਾਰਟੀ ਨੇ ਜਿਹੜਾ ਸਰਵੇ ਕੀਤਾ, ਲੋਕਾਂ ਨੇ ਕਿਹਾ ਜੀ ਸਾਡੇ ਆਹ ਬੁਨਿਆਦੀ ਮੁੱਦੇ ਹੱਲ ਕਰਕੇ ਦਿਓ, ਉਹ ਮੁੱਦੇ ਅਸੀਂ ਸਾਰੇ ਹੱਲ ਕਰਾਂਗੇ।
ਜੀ। ਦਲ ਬਦਲੂਆਂ ਨੂੰ ਕੀ ਕਹੋਗੇ ਜਿਹੜੇ ਅੰਗੁਰਾਲ ਸੀ, ਉਹਨਾਂ ਨੂੰ ਜ਼ਿੰਮੇਵਾਰੀ?
ਉਹਨਾਂ ਨੂੰ ਕੀ ਕਹਿਣਾ, ਛੱਡ ਪਰਾਂ ਯਾਰ, ਉਹਨਾਂ ਨੂੰ ਕਹਿਣਾ, ਉਹਨਾਂ ਨੂੰ ਲੋਕ ਕਹਿਣਗੇ। ਮੈਂ ਕੀ ਕਹਿਣਾ, ਹੁਣ ਵੈਸਟ ਦੇ ਲੋਕ ਕਹਿਣਗੇ, ਦੇਖਿਓ ਕੀ ਕਹਿਣਗੇ। ਜਿੱਦਾਂ ਰਿੰਟੂ ਨੂੰ ਕਿਹਾ ਜਲੰਧਰ ਦੇ ਲੋਕਾਂ, ਉਦਾਂ ਹੀ ਇਹਨੂੰ ਹੁਣ ਵੈਸਟ ਦੇ ਲੋਕ ਕਹਿਣਗੇ।
ਕਿੰਨੀ ਕੁ ਲੀਡ ਰਹਿਣ ਵਾਲੀ ਹੈ, ਕੀ ਲੱਗਦਾ?
ਤੁਸੀਂ ਮੈਂ ਕਿਹਾ ਲੀਡ ਦੇਖੀ ਜਾਓ, ਤੁਹਾਨੂੰ ਕੱਲ ਪਰਸੋਂ ਦੱਸ ਦਿਆਂ। ਹਾਂ, ਲੀਡ ਹੀ ਲੀਡ।
ਬਹੁਤ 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 ਧੰਨਵਾਦ। ਤਾਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੀ, ਤਾਂ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਵੱਡੀ ਲੀਡ ਦੇ ਨਾਲ ਇਸ ਹਲਕੇ ਨੂੰ ਅਸੀਂ ਫਤਿਹ ਕਰਾਂਗੇ। ਤਾਂ ਉਹਨਾਂ ਨੇ ਕਿਹਾ ਕਿ ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਤਾਂ ਉਸ ਨੂੰ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਨ ਜਾ ਰਹੇ ਹਾਂ। ਤਾਂ ਲੋਕਾਂ ਦਾ ਫਤਵਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੋਏਗਾ। ਦਲ ਬਦਲੂਆਂ ਨੂੰ ਲੋਕ ਨਕਾਰਨਗੇ ਤਾਂ ਫਤਵਾ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਦੇਣਗੇ, ਦਾਅਵਾ ਜਿਹੜੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕੀਤਾ ਗਿਆ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, ਜਲੰਧਰ।